ਬਾਜ਼ਾਰ ਵਿਖੇ ਘਰ ਤੋਂ ਕੱਦੂ ਦੀ ਸਬਜ਼ੀ ਖਰੀਦਣ ਦੇ ਲਈ ਗਏ ਇੱਕ ਵਿਅਕਤੀ ਨੇ ਰਾਹ ਜਾਂਦੇ ਲੋਟਰੀ ਦਾ ਟਿਕਟ ਖਰੀਦ ਲਿਆ। ਕਹਿੰਦੇ, ਪਹਿਲਾਂ ਕਦੇ ਮੈਂ ਲੋਟਰੀ ਨਹੀਂ ਪਾਈ, ਇੱਕ ਵਾਰ ਪਹਿਲਾਂ ਲੋਟਰੀ ਦਾ ਟਿਕਟ ਖਰੀਦਿਆ ਸੀ, ਕੁਝ ਨਹੀਂ ਨਿਕਲਿਆ। ਅੱਜ ਫੇਰ ਮਨ ਕੀਤਾ ਤੇ ਹਰਬੰਸ ਲੋਟਰੀ ਤੋਂ ਲੋਟਰੀ ਦਾ ਟਿਕਟ ਖਰੀਦ ਲਿਆ ਤੇ ਉਸ ਤੇ ਅਜਿਹੀ ਮਿਹਰ ਹੋਈ ਕਿ ਹੁਣ ਉਹਨਾਂ ਨੂੰ ਇਸ ਲੋਟਰੀ ਟਿਕਟ ਨੰਬਰ ਤੇ 45,000 ਰੁਪਏ ਦਾ ਇਨਾਮ ਨਿਕਲਿਆ। ਆਰਿਆ ਸਮਾਜ ਰੋਡ ਤੇ ਕੂਪਾਂ ਵਾਲੀ ਗਲੀ ਦੇ ਰਹਿਣ ਵਾਲੇ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਕੱਪੜੇ ਦਾ ਕਾਰੋਬਾਰ ਕਰਦੇ ਨੇ, ਜਦਕਿ ਉਧਰ ਹਰਬੰਸ ਲੋਟਰੀ ਦੇ ਸੰਚਾਲਕ ਹਰਬੰਸ ਦਾ ਕਹਿਣਾ ਹੈ ਕਿ ਰੋਜ਼ਾਨਾ ਹੀ ਉਹਨਾਂ ਵੱਲੋਂ ਵੇਚੇ ਜਾ ਰਹੇ ਲੋਟਰੀ ਦੇ ਟਿਕਟ ਤੇ ਇਨਾਮ ਲੱਗ ਰਹੇ ਨੇ। ਅੱਜ ਫਿਰ ਉਹਨਾਂ ਵੱਲੋਂ ਵੇਚੀ ਗਈ ਲੋਟਰੀ ਦੀ ਟਿਕਟ ਤੇ 45,000 ਰੁਪਏ ਦਾ ਇਨਾਮ ਲੱਗਿਆ।
ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਆਰੀਆ ਸਮਾਜ, ਕੁੱਪਾਂ ਦੀ ਗਲੀ, ਫਾਜ਼ਿਲਕਾ।
ਅੱਛਾ, ਅੱਜ ਕਿਵੇਂ ਸਬੱਬ ਬਣਿਆ ਲਾਟਰੀ ਪਾਉਣ ਦਾ ਤੇ ਨਿਕਲੀ ਹੈ?
ਬਸ ਐਵੇਂ ਇੱਧਰ ਨੂੰ ਮੈਂ ਸਬਜ਼ੀ ਲੈਣ ਚੱਲਿਆ ਸੀ ਕੱਲ ਤੇ ਮੈਂ ਕਿਹਾ ਵੇਖੀ ਯਾਰ, ਇਹਨਾਂ ਦੀ ਐਡ ਬਹੁਤ ਆਂਦੀ ਹੈ ਵੀ ਇਹਨਾਂ ਲਾਟਰੀਆਂ ਬੜੀਆਂ ਲੱਗਦੀਆਂ। ਮੈਂ ਕਿਹਾ ਚੱਲ ਮੈਂ ਵੀ ਪਾ ਕੇ ਦੇਖਾਂ ਟਿਕਟ। ਇੱਕ ਦਿਨ ਪਾਈ, ਨਹੀਂ ਨਿਕਲੀ। ਦੂਜੇ ਦਿਨ ਫਿਰ ਮੈਂ ਲੈ ਗਿਆ। ਫਿਰ ਮੈਨੂੰ ਕੱਲ ਇਸ ਬੇਲੀ ਦਾ ਨੰਬਰ ਆਇਆ ਹਰਬੰਸ ਲਾਲ ਦਾ, ਇਹ ਕਹਿੰਦਾ ਤੇਰਾ ਨੰਬਰ ਲੱਗ ਗਿਆ।
ਕਿੰਨਾ ਇਨਾਮ ਮਿਲਿਆ?
45,000 ਰੁਪਇਆ।
ਅੱਛਾ, ਤੁਸੀਂ ਕਿੰਨੇ ਦੀ ਲਾਟਰੀ ਪਾਈ ਸੀ?
150 ਰੁਪਏ।
ਪਹਿਲੀ ਵਾਰ ਪਾਈ ਹੈ?
ਨਹੀਂ, ਇੱਕ ਅੱਧੀ ਵਾਰੀ ਪਹਿਲਾਂ ਪਾਈ, ਹੁਣ ਦੂਜੀ ਵਾਰੀ ਪਾਈ ਸੀ।
ਅੱਛਾ, ਇਹ ਤੋਂ ਪਹਿਲਾਂ ਕਦੇ ਨਹੀਂ ਪਾਈ?
ਨਹੀਂ, ਕਦੇ ਨਹੀਂ ਪਾਈ। ਵੈਸੇ ਹੀ ਮਨ ਬਣਿਆ, ਆਪਣਾ ਬਿਜ਼ਨਸਮੈਨ ਹੈ ਕਿ ਇਹਦੇ ਚ ਕੀ ਲੋੜ ਹੈ, ਪਰ ਲਾਲਚ ਬੰਦੇ ਨੂੰ ਕਰ ਹੀ ਲੈਣਾ ਚਾਹੀਦਾ ਹੈ। ਸਬਜ਼ੀ ਤੇ ਮੇਰੀ ਗੱਲ ਨਾਲ ਕਦੇ ਕੱਦੂ ਲੈ ਲਈ ਤੇ ਕਦੇ ਕੁਝ ਲੈ ਲਈ, ਸਬਜ਼ੀ ਰੰਗ ਬਰੰਗੀ। ਬਾਬੇ ਦੀ ਮਿਹਰ ਹੈ। ਉਂਝ ਵੀ ਵੈਸੇ ਹੀ ਮਿਹਰ ਹੈ ਬਾਬੇ ਦੀ, ਕੋਈ ਐਸੀ ਗੱਲ ਨਹੀਂ।
ਸਰ, ਅੱਜ ਇੱਕ ਵਾਰ ਫੇਰ ਬਾਬਾ ਜੀ ਦੀ ਕਿਰਪਾ ਨਾਲ ਮੈਂ ਲੁਧਿਆਣੇ ਗਿਆ ਆਇਆ ਸੀ, ਉੱਥੇ ਦੇਖਿਆ ਜੀ 45,000 ਦਾ ਪ੍ਰਾਈਜ਼ ਨਿਕਲਿਆ ਜੀ। ਇਹ ਕੱਪੜੇ ਦਾ ਕੰਮ ਕਰਦੇ ਨੇ, ਇਹਨਾਂ ਦਾ ਨਾਮ ਗੁਰਮੀਤ ਸਿੰਘ ਹੈ ਜੀ। ਇਹ ਕੱਲ ਕਿਤੇ ਟੱਪੇ ਜਾਂਦੇ ਸੀ, ਇਹਨਾਂ ਨੇ ਆਪਣੀ ਐਡ ਦੇਖੀ ਜੀ। ਐਡ ਦੇਖੀ ਤੇ ਇਹਨਾਂ ਨੇ ਸੋਚਿਆ ਵੀ ਆਪਾਂ ਵੀ ਇੱਕ ਲਾਟਰੀ ਪਾ ਲਈ। ਟੱਪੇ ਜਾਂਦੇ ਸਬਜ਼ੀ ਲੈਣ ਜੀ, ਇਹ ਸਬਜ਼ੀ ਲੈਣ ਟੱਪੇ ਨੇ ਤੇ ਇਹਨਾਂ ਨੇ ਇੱਕ ਟਿਕਟ ਲੈ ਲਈ 150 ਰੁਪਏ ਦੀ। ਹਾਂਜੀ ਸਰ, ਇਹਨਾਂ ਨੇ 150 ਦੀ ਟਿਕਟ ਲਈ ਹੋਈ। ਇਹਨਾਂ ਨੇ ਅੱਜ ਜਿਹੜਾ 1 ਵਜੇ ਡਰਾ ਹੈ, ਉਹਦੇ ਵਿੱਚ 45,000 ਦਾ ਇਨਾਮ ਇਹਨਾਂ ਨੂੰ ਨਿਕਲਿਆ ਜੀ। ਹਾਂਜੀ, ਇਹਦਾ ਟਿਕਟ ਨੰਬਰ ਹੈ ਜੀ 30871। 1 ਕਰੋੜ ਦਾ ਸੈਕੰਡ ਪ੍ਰਾਈਜ਼ ਇਹਨਾਂ ਨੂੰ ਲੱਗਾ ਜੀ। 9-9 ਹਜ਼ਾਰ ਦੇ ਪੰਜ ਪ੍ਰਾਈਜ਼ ਲੱਗੇ ਨੇ, 45,000 ਰੁਪਇਆ ਜੀ। ਹਾਂਜੀ, ਮੈਂ ਫਾਜ਼ਿਲਕਾ ਨਿਵਾਸੀਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਜਿਹੜਾ ਮੇਰਾ ਸਾਥ ਦੇ ਰਹੇ ਨੇ ਅੱਜ। ਹਾਂਜੀ, ਦੂਜਾ ਸਰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਡੇ ਕੋਲੇ ਇੱਕ ਵਾਰੀ ਮੌਕਾ ਜ਼ਰੂਰ ਦਿਓ ਜੀ। ਸਾਡੀ ਲਾਟਰੀ ਏਜੰਸੀ ਆਈ, ਪੈਸੇ ਵੰਡਣ ਵਾਲੀ ਏਜੰਸੀ ਆਈ, ਇਹਦੇ ਵਿੱਚ ਅਸੀਂ ਕੋਈ ਠੱਗੀ ਠੋਰੀ ਨਹੀਂ ਕਰਦੇ ਜੀ। ਹਾਂਜੀ ਹਾਂਜੀ, ਨੋਟਾਂ ਦਾ ਟਰਾਲਾ ਭਰ ਕੇ ਲਿਆਂਦਾ ਜਿਹੜਾ ਹਰ ਫਾਜ਼ਿਲਕਾ ਹਰੇਕ ਬੱਚੇ ਬੱਚੇ ਨੂੰ ਤੇ ਜੋ ਵੀ ਲਾਟਰੀ ਪਾਏਗਾ ਉਹਨਾਂ ਨੂੰ 1 ਕਰੋੜ ਜ਼ਰੂਰ ਵੰਡਣਾ ਜੀ ਇੱਥੇ। ਇਹ ਜਿਹੜਾ ਸਟਾਕ ਆਉਂਦਾ ਜੀ ਕਰਨ ਅਰਜਨ ਲਾਟਰੀ ਜਲਾਲਾਬਾਦ ਜੀ, ਇਹ ਫਾਜ਼ਿਲਕਾ ਜ਼ਿਲ੍ਹੇ ਦੀ ਸਭ ਤੋਂ ਮਸ਼ਹੂਰ ਏਜੰਸੀ ਹੈ। ਮੇਰਾ ਭਰਾ ਹੀ ਉਹ, ਛੋਟਾ ਭਰਾ ਹੀ ਮੇਰਾ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ ਤੋਂ ਸਟਾਕ ਆ ਰਿਹਾ ਜੀ ਸਾਡਾ। ਹਾਂਜੀ, ਰੋਜ਼ਾਨਾ ਹੀ ਰੰਗ ਭਾਗ ਲੱਗ ਰਹੀ, ਦੇਖ ਹੀ ਰਹੇ ਹੋ ਤੁਸੀਂ।